ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਨਵੇਂ ਵਲੌਗ ਵਿੱਚ। ਅੱਜ ਦੇ ਵਲੌਗ ਵਿੱਚ ਤੁਹਾਨੂੰ ਦਿਖਾਉਂਦੇ ਆ ਜੀ ਪੁਰਾਣੀ ਇਮਾਰਤ।
ਸਵੇਰੇ ਸ਼ਾਮ ਪਾਠ ਹੁੰਦਾ ਨਾ ਦੋ ਟਾਈਮ।
ਇੱਧਰ ਇੱਧਰ।
ਇਹ
ਇਹ ਕਿੰਨਾ ਕੁ ਪੁਰਾਣਾ ਜੀ?
ਪੌਣੇ ਕੁ ਦੋ ਸਾਲ ਹੋਣਾ ਹੀ ਆ।
ਅੱਛਾ ਜੀ।
ਹੂੰ, ਉਹ ਸੰਮਤ ਲਿਖੀ ਆ ਉਹਦੇ ਉੱਤੇ ਨਾ।
ਮਾਘ ਮਹੀਨਾ ਸੰਮਤ ਇਹ ਕਿੰਨੀ ਲਿਖੀ ਹੈ ਜੀ?
ਕਰਨ ਖੁੱਲੇ ਵਿਚਾਰੀ ਦੇ ਆ, ਹੁਣ ਰਿਪੇਅਰ ਲੱਗੇ ਕਰਨ।
ਅੱਛਾ ਜੀ। ਮਹੰਤ ਗੋਬਿੰਦ ਰਾਮ ਤਹਿਲਕਾਰੀ ਤਹਿਲਕਾਰੀ ਸਤਨਾਮ ਸਹਾਇ। ਇਹ ਸੰਮਤ ਕਿੰਨੀ ਲਿਖੀ ਹੈ ਜੀ?
ਇਤਨਾ ਹੀ
ਨਹੀਂ ਨਹੀਂ।
ਬਾਹਰ ਤੋਂ ਪੜ੍ਹ ਲਈ ਦਾ।
ਅੱਛਾ ਜੀ, ਬਾਕੀ ਤੁਸੀਂ ਆਪ ਪੜ੍ਹ ਸਕਦੇ ਹੋ ਜੀ। ਮਾਘ ਮਹੀਨਾ ਸੰਮਤ ਪੁਰਾਣੀ ਸ਼੍ਰੀ ਮਹੰਤ ਗੋਬਿੰਦ ਰਾਮ ਜੀ ਨੇ ਤਹਿਲਕਾਰ। ਉਰਦੂ ਚ ਵੀ ਲਿਖਿਆ ਹੋਇਆ। ਬਾਕੀ ਗੇਟ ਦੇਖੋ ਤੁਸੀਂ, ਗੇਟ ਵੇਖੋ, ਮੈਂ ਕਿਹਾ ਘੱਟੋ ਘੱਟ ਨਹੀਂ ਤੇ ਪੰਦਰਾਂ ਫੁੱਟ ਤੋਂ ਉੱਪਰ ਹੋਣਾ, ਪੰਦਰਾਂ ਫੁੱਟ ਤੋਂ ਜ਼ਿਆਦਾ ਹੀ ਆ ਹਾਈਟ ਹੋਣੀ ਗੇਟ ਦੀ, ਹਨਾ?
ਹੈਂ, ਹਾਂ ਹਾਂ, ਹੋਣੀ ਆ, ਪੰਦਰਾਂ ਫੁੱਟ ਜ਼ਿਆਦਾ ਆ।
ਉਹੀ। ਅੱਛਾ, ਇਹਦੀ ਹੁਣ ਰਿਪੇਅਰ ਹੋਣ ਲੱਗੀ ਹੈ ਨਾ?
ਆਹ ਤਾਂ ਕੋਈ ਦਰਵਾਜ਼ਾ ਬਾਹਰ ਦੇਖ ਤਾਕੀ।
ਅੱਛਾ, ਠੀਕ। ਆਹ ਦੇਖੋ, ਆਹ ਬਾਲਕੋਨੀ ਆ ਆਪਣੀ, ਵਿੰਡੋ ਕਿੰਨੀ ਸੋਹਣੀ ਕਾਰਾਗਰੀ ਕੀਤੀ ਆ ਵੇਲਾ ਉਸ ਟਾਈਮ ਦੀ ਨਾ, ਕਾਰਾਗਰੀ ਕਿੰਨੀ ਬਰੀ।
ਆ ਤੂੰ ਅੰਦਰ ਦੇਖ ਕੇ ਨਾ
ਹੁਣ ਤਾਂ ਵੇਖੋ ਜਿੱਦਾਂ ਮਸ਼ੀਨਾਂ ਕਟਰ ਕੁਟਰ ਆ ਗਏ ਆ, ਆਹ ਵੇਲਾ ਉਦੋਂ ਕਿੱਦਾਂ ਬਣਾਏ ਹੋਣਗੇ ਇਹ।
ਅੰਦਰ ਵੜ ਕੇ ਫੋਟੋ ਖਿੱਚ ਕੇ ਦੇਖ ਇੱਧਰ ਆ ਸਾਈਡ ਤੇ ਆਂਦੀ ਹੈ ਨਾ ਉੱਪਰ ਦੀ।
ਇੱਕ ਮਿੰਟ, ਹਾਂਜੀ।
ਅੰਦਰ ਵੜ ਕੇ
ਇਹ ਛੋ ਵੱਡਾ ਦਰਵਾਜ਼ਾ ਤੇ ਨਾਲ ਹੀ ਇਹਦੇ ਵਿੱਚ ਦੀ ਛੋਟਾ ਦਰਵਾਜ਼ਾ, ਤੇ ਉਹ ਬੱਲੇ ਉਹ ਅੰਦਰ ਦੇਖੋ ਕਾਰਾਗਰੀ ਉਸ ਟਾਈਮ ਦੀ।
ਇਹ
ਇਹ ਦਰਵਾਜ਼ਾ ਬੈਕ ਸਾਈਡ ਤੋਂ ਅੰਦਰਲੇ ਪਾਸਿਓਂ।
ਹਾਂ, ਦਰਵਾਜ਼ਾ ਏਦਾਂ ਭੈਣ ਦਾ ਇੱਥੇ।
ਹੋਈ।
ਇਹ ਦੋ ਸੌ ਸਾਲ ਪੁਰਾਣਾ ਦਰਵਾਜ਼ਾ।
ਅੱਛਾ ਜੀ, ਦਰਵਾਜ਼ਾ ਵੀ ਉਸ ਟਾਈਮ ਦਾ ਹੀ ਆ।
ਉਹ ਉਦੋਂ ਹੀ ਬਣੇ ਆ।
ਉਹ ਆ ਕੁੰਡੇ ਦੇਖ ਲਓ ਨਾ ਕਿੱਡੇ ਕਿੱਡੇ ਦੇਖੋ।
ਇਹ ਆ ਆ ਕਿੱਲ ਬਾਹਰ ਪਿੱਤਲ ਦੇ ਕਿੱਲ ਲੱਗੇ ਆ ਸਾਰੇ, ਉਹ ਉਦੋਂ ਦੇ ਹੀ ਆ ਇਹ।
ਹਾਂਜੀ ਆ ਦੋ ਸੌ ਤੋਂ ਜ਼ਿਆਦਾ ਪੁਰਾਣਾ ਜੀ ਇਹ।
ਤੇ ਇੱਧਰ ਕਮਰੇ ਆ ਨਾ ਵਿੱਚ ਹੀ, ਠੀਕ ਹੈ।
ਆਹ ਸਾਰੇ ਪੁਰਾਣੇ ਆ, ਰਿਪੇਅਰ ਕਰਦੇ ਆ।
ਇਹ ਨਾਨਕਸ਼ਾਹੀ ਇੱਟਾਂ ਜਿਹੜੀਆਂ ਇਹਦੇ ਵਿੱਚ, ਤੇ ਇੱਧਰ ਹੁਣ ਥੋੜੀ ਇਹਦੀ ਰੈਨੋਵੇਸ਼ਨ ਹੋਣ ਡਈ ਆ, ਮਤਲਬ ਰਿਪੇਅਰ ਹੋਣ ਕਰਨ ਡਏ ਆ।
ਸ਼੍ਰੀ ਚੰਦ ਦੀ ਤਾਂ ਜਗ੍ਹਾ।
ਅੱਛਾ, ਬਾਬੇ ਦੇ ਬਾਬਾ ਬਾਬਾ ਸ਼੍ਰੀ ਚੰਦ। ਇੱਧਰ ਹੁਣ ਮਿਸਤਰੀ ਸਾਹਿਬ ਲੱਗੇ ਆ, ਰਿਪੇਅਰ ਹੋਣ ਡਈ ਆ। ਤੇ ਇਹ ਵੀ ਇਦਾਂ ਰਿਪੇਅਰ ਕੀਤੀ ਸਾਰੀ ਤੇ ਬਾਅਦ ਚ ਪਲਾਸਟਰ ਹੋਇਆ ਨਾ। ਅੱਛਾ, ਇਹ ਬਾਬਾ ਸ਼੍ਰੀ ਚੰਦ ਜੀ ਦੀ ਮੂਰਤੀ। ਇਹ ਇੱਧਰ ਕੰਮ ਚੱਲਣ ਡਿਆ ਅੰਦਰ। ਇਹ ਤਾਂ ਹੁਣ ਲੈਂਟਰ ਹੁਣ ਹੀ ਪਾਇਆ ਜਿੱਦਾਂ। ਤੇ ਦਰਵਾਜ਼ੇ ਉਸ ਟਾਈਮ ਦੇ ਆ। ਆ ਸ਼ੀਸ਼ਾ ਵੇ, ਰੰਗ ਬਰੰਗੇ ਸ਼ੀਸ਼ੇ। ਇੱਧਰ ਅੰਦਰਲੇ ਪਾਸਿਓਂ ਇਹ ਰਿਪੇਅਰ ਹੋ ਕਰਨ ਡਏ ਆ, ਫਿਰ ਬਾਅਦ ਚੋਂ ਰੰਗ ਰੋਗਣ ਹੋਊਗਾ। ਤੇ ਇਹ ਬਾਹਰਲੇ ਪਾਸਿਓਂ ਖਿੜਕੀਆਂ, ਇਹਨੂੰ ਵੀ ਰੰਗ ਰੁੰਗ ਕਰਕੇ ਫਿਰ ਵਧੀਆ ਬਣਾਉਣਗੇ। ਹੂੰ ਆ ਪੌੜੀਆਂ ਇੱਧਰ ਦੀ ਆ। ਆ ਮੈਂ ਦੇਖਿਆ ਮੈਂ ਦੇਖੋ ਨਿੱਕੇ ਨਿੱਕੇ ਇੱਟਾਂ। ਧੰਨ ਹੀ ਉਸ ਟਾਈਮ ਜਿਹੜੇ ਮਿਸਤਰੀ ਕਾਰੀਗਰ ਹੁੰਦੇ ਸੀ ਵੀ ਘੱਟੋ ਘੱਟ ਦੋ ਦੋ ਤਿੰਨ ਤਿੰਨ ਫੁੱਟ ਚੌੜੀਆਂ ਕੰਧਾਂ ਸੀ ਤੇ ਕਿੰਨੀਆਂ ਇੱਟਾਂ ਲੱਗਦੀਆਂ ਹੋਣੀਆਂ ਨਾ ਇਹ। ਮੈਂ ਤਾਂ ਇਹ ਵੀ ਸੁਣਿਆ ਉਸ ਟਾਈਮ ਮਿਸਤਰੀ ਪਿਛਲੇ ਪਾਸੇ ਜਿੱਦਾਂ ਆਪਣੇ ਪਿੱਠ ਦੇ ਨਾਲ ਝੋਲੀ ਬੰਨ੍ਹ ਕੇ ਵਿੱਚ ਇੱਟਾਂ ਪਾ ਕੇ ਬਸ ਚਿਣੀ ਜਾਂਦੇ ਹੁੰਦੇ ਸੀ। ਤੇ ਆਹ ਦੇਖੋ ਕਿੰਨੀ ਸੋਹਣੀ ਕਾਰੀਗਰੀ ਕੀਤੀ ਆ, ਬਾਲਕੋਨੀ ਆ ਤੇ ਉੱਤੇ ਆ ਇਸ ਟਾਈਮ ਸਲੋਪ ਜੀ ਪਾਈ ਹੋਈ ਆ। ਇਹ ਪਲਾਸਟਰ ਤਾਂ ਬਾਅਦ ਚੋਂ ਕੀਤਾ ਹੋਇਆ ਜਿੱਦਾਂ। ਤੇ ਜਿਹੜਾ ਇਹਦਾ ਫਰੰਟ ਆ ਉਹ ਬਿਲਕੁਲ ਉਸੇ ਟਾਈਮ ਦਾ ਹੀ ਆ ਜਿਹੜਾ ਆਪਾਂ ਦੇਖ ਕੇ ਹਟੇ ਆ। ਇਹ ਮਾਤਾ ਦੀ ਮੂਰਤੀ ਬਣੀ ਆ। ਤੇ ਆਹ ਦੇਖੋ ਇੱਧਰ। ਅੱਜ ਆਪਾਂ ਆਏ ਆ ਜੀ ਪਿੰਡ ਜਮਸ਼ੇਰ ਖਾਸ, ਜ਼ਿਲ੍ਹਾ ਜਲੰਧਰ।
ਤੇ ਉਹ ਚਿੱਤਰਕਾਰੀ ਵੀ ਦੇਖੋ ਵੇਲਾ ਕਿੰਨੀ ਵਧੀਆ ਕਮਾਲ ਦੀ ਕੀਤੀ ਹੋਈ ਆ। ਭਾਈ ਮਰਦਾਨਾ ਜੀ, ਬਾਬਾ ਨਾਨਕ ਜੀ, ਬਾਬਾ ਬਾਲਾ ਜੀ ਤੇ ਹੋਰ ਹੁਣ ਸਭ ਮਿਟ ਮੁਟ ਗਿਆ ਤੇ ਲਿਖਿਆ ਤਾਂ ਨਾਲ ਸਾਰਾ ਇਤਿਹਾਸ ਵੀ ਸੀ, ਫੋਟੋਆਂ ਦੇ ਨਾਲ ਨਾਲ ਸਭ ਕੁਝ ਲਿਖਿਆ ਸੀ, ਪਰ ਢਿੱਠ ਗਿਆ ਹੁਣ। ਕਾਰਾਗਰੀ ਦੇਖੋ, ਉੱਤਲੀ ਛੱਤ ਦੇਖੋ। ਉਹ ਬੱਲੇ। ਉਹ ਦਰਵਾਜ਼ੇ, ਉੱਧਰ ਖਿੜਕੀਆਂ। ਇਹ ਦਰਵਾਜ਼ਾ ਵੀ ਦੋ ਢਾਈ ਸੌ ਸਾਲ ਪੁਰਾਣਾ ਜੀ। ਇਹ ਵੀ ਦਰਵਾਜ਼ੇ ਉਸ ਟਾਈਮ ਦੇ ਪੁਰਾਣੇ, ਇੰਨੀ ਵਧੀਆ ਬਣਾਈ ਹੋਈ ਆ। ਤੇ ਆਹ ਵੇਖੋ ਕਿੰਨੀ ਸੋਹਣੀ ਬਣਾਈ ਆ। ਹੁਣ ਤੇ ਥੋੜ੍ਹਾ ਜਿਹਾ ਰੈਨੋਵੇ, ਹੁਣ ਇਹਦੀ ਰਿਪੇਅਰ ਕਰ ਲੱਗੇ ਸ਼ੁਰੂ ਕਰਤੀ ਤੇ ਇਹ ਥੋੜ੍ਹਾ ਜਿਹਾ ਝੜ ਗਿਆ ਜਿਹੜਾ ਇਹਦੇ ਪਲਾਸਟਰ ਕੀਤਾ ਸੀ ਉਸ ਟਾਈਮ ਦਾ। ਤੇ ਥੱਲਿਓਂ ਇੱਟਾਂ ਨਾਨਕਸ਼ਾਹੀ ਦਿਖਦੀਆਂ ਤੇ ਤੇ ਆਹ ਦੇਖੋ ਕਿੰਨੀ ਵਧੀਆ ਕਾਰਾਗਰੀ ਕੀਤੀ ਤੇ ਕਾਹਦੇ ਨਾਲ ਬਣਾ- ਉਦੋਂ ਬਣਾਇਆ ਹੋਊਗਾ। ਹੁਣ ਤੇ ਚਲੋ ਕਟਰ ਕੁਟਰ ਆ ਤੇ ਉੱਤੇ ਹੁਣ ਥੋੜ੍ਹਾ ਝੜ ਝੁੜ ਗਿਆ। ਵੇਲਾ ਸਫਾਈ ਵੀ ਐਨ ਪੂਰੀ ਸਫਾਈ ਦਿੱਤੀ ਹੋਈ ਹੈ, ਐਨ ਗਲਾਈ ਕੱਟ ਕੇ ਆਹ ਤਿਕੋਣੇ ਜਿਹੇ ਬਣਾਏ। ਪੰਜਾਬੀ, ਉਰਦੂ, ਇੰਗਲਿਸ਼ ਸਭ ਕੁਝ ਲਿਖਿਆ। ਵੇਲਾ ਲੱਕੜ ਵੀ ਉਸ ਟਾਈਮ ਦੀ ਆ ਆ ਜਿਹੜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।